ਪ੍ਰਭੂ ਯੀਸ਼ੂ ਮਸੀਹ ਦੇ ਜ਼ਿੰਦਾ ਅਤੇ ਸਾਮਰਥੀ ਨਾਮ ਦੇ ਵਿੱਚ ਆਪ ਸਭਨਾਂ ਨੂੰ ਜੈ ਮਸੀਹ ਦੀ। ਜਿੰਨੇ ਵੀ ਦੇਖ ਰਹੇ ਨੇ, ਉਹ ਸੁਣ ਰਹੇ ਨੇਗੇ, ਆਓ ਅਸੀਂ ਸਾਰੇ ਮਿਲ ਕੇ ਪਰਮੇਸ਼ਵਰ ਦੇ ਵਚਨ ਨੂੰ ਸੁਣਨ ਤੋਂ ਪਹਿਲਾਂ ਛੋਟੀ ਜਿਹੀ ਪ੍ਰਾਰਥਨਾ ਕਰਾਂਗੇ। ਮਹਾਨ ਪਰਮੇਸ਼ਵਰ, ਧੰਨਵਾਦ ਸ਼ੁਕਰ ਕਰਦੇ ਹਾਂ ਪ੍ਰਭੂ, ਤੇਰੇ ਚਰਨਾਂ 'ਚ ਆਉਂਦੇ ਹਾਂ ਮੇਰੇ ਯੀਸ਼ੂ ਰਾਜਾ। ਪਿਤਾ ਪਰਮੇਸ਼ਵਰ, ਜੋ ਵੀ ਦੇਖ ਰਹੇ ਨੇ, ਸੁਣ ਰਹੇ ਨੇ, ਸਭਨਾਂ ਦੇ ਲਈ ਪ੍ਰਭੂ ਪ੍ਰਾਰਥਨਾ ਕਰਦੇ ਹਾਂ। ਜੋ ਵੀ ਵਚਨ ਪੜ੍ਹਿਆ ਸੁਣਿਆ ਜਾਏ ਪ੍ਰਭੂ, ਇੱਕ ਇੱਕ ਦੇ ਲਈ ਪਿਤਾ ਪਰਮੇਸ਼ਵਰ ਆਸ਼ੀਸ਼ ਔਰ ਬਰਕਤ ਦਾ ਕਾਰਨ ਬਣੇ ਮੇਰੇ ਪ੍ਰਭੂ। ਔਰ ਪਿਤਾ ਪਰਮੇਸ਼ਵਰ, ਤੇਰੀਆਂ ਬਰਕਤ ਤੇ ਤੇਰੀ ਆਸ਼ੀਸ਼ ਨੂੰ ਲੈਣ, ਜੋ ਵਚਨਾਂ ਦੀ ਆਸ਼ੀਸ਼ ਹੈ, ਬਰਕਤ ਹੈ ਪ੍ਰਭੂ, ਅਸੀਂ ਆਪਣੇ ਦਿਲ ਦੇ ਦਿਮਾਗ ਹਿਰਦੇ ਨਾਲ ਨਹੀਂ, ਬਲਕਿ ਪ੍ਰਭੂ ਤੇਰੀ ਬੁੱਧੀ ਸਮਝ ਦੇ ਨਾਲ ਚੱਲੀਏ, ਤੇਰੀ ਇੱਛਾ ਦੇ ਨਾਲ ਚੱਲਣ ਵਾਲੇ ਬਣ ਸਕੀਏ। ਮੇਰੇ ਯੀਸ਼ੂ ਰਾਜਾ, ਧੰਨਵਾਦ ਕਰਦੇ ਹਾਂ ਪਿਤਾ, ਸਾਰਾ ਕੰਟਰੋਲ ਤੁਹਾਡੇ ਹੀ ਜ਼ਿੰਦੇ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਸਾਡੇ ਉੱਧਾਰਕਰਤਾ ਮਸੀਹ ਯਿਸੂ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਸੋ ਇੱਕ ਵਾਰੀ ਫੇਰ ਪਰਮੇਸ਼ਵਰ ਦੇ ਮੁਬਾਰਕ ਲੋਕਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਜ਼ਿੰਦਾ ਅਤੇ ਸਾਮਰਥੀ ਨਾਮ ਦੇ ਵਿੱਚ ਮੈਂ ਜੈ ਮਸੀਹ ਦੀ ਕਹਿੰਦਾ। ਔਰ ਜਿਸ ਤਰ੍ਹਾਂ ਤੁਸੀਂ ਟਾਈਟਲ ਦੇ ਵਿੱਚ ਦੇਖਿਆ ਕਿ ਅਭਿਸ਼ੇਕ ਦੇ ਲਈ ਅੱਜ ਅਸੀਂ ਗੱਲ ਕਰਾਂਗੇ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ, ਕਿਉਂਕਿ ਅਭਿਸ਼ੇਕ ਬਾਇਬਲ ਦੇ ਵਿੱਚ ਜੋ ਸ਼ਬਦ ਇਸਤੇਮਾਲ ਕੀਤਾ ਗਿਆ ਹੈ ਉਹ ਮਸਾ, ਪੰਜਾਬੀ ਦੇ ਵਿੱਚ ਮਸਾ ਬੋਲ ਦਿੰਦੇ ਹਾਂ ਅਸੀਂ ਉਸਨੂੰ, ਇੰਗਲਿਸ਼ ਦੇ ਵਿੱਚ ਅਸੀਂ Anointing ਵੀ ਬੋਲ ਦਿੰਦੇ ਹਾਂ। ਔਰ ਜੋ ਪਰਮੇਸ਼ਵਰ ਮਸਾ ਕਰਦਾ ਹੈ ਜਦੋਂ ਕਿਸੇ ਨੂੰ, ਤਾਂ ਉਦੋਂ ਕਿਸੇ ਖਾਸ ਵਿਅਕਤੀ ਨੂੰ ਕਿਸੇ ਖਾਸ ਕੰਮ ਦੇ ਲਈ ਜਦੋਂ ਚੁਣਦੇ ਨੇ ਤਾਂ ਉਸ ਸਮੇਂ ਦੇ ਵਿੱਚ ਉਸ ਨੂੰ ਮਸਾ ਕੀਤਾ ਜਾਂਦਾ ਸੀ। ਜਦੋਂ ਅਸੀਂ ਇਸ ਮਸਾ ਦੇ ਬਾਰੇ ਦੇਖਦੇ ਹਾਂ, ਅਭਿਸ਼ੇਕ ਦੇ ਬਾਰੇ ਅਸੀਂ ਜਦੋਂ ਬਾਈਬਲ ਦੇ ਵਿੱਚ ਸਟੱਡੀ ਕਰਦੇ ਹਾਂ, ਦੇਖਦੇ ਹਾਂ, ਤਾਂ ਪੁਰਾਣੇ ਨੇਮ ਦੇ ਵਿੱਚ ਜਦੋਂ ਸੇਵਕਾਈ ਨੂੰ ਸ਼ੁਰੂ ਕਰਨਾ ਸੀਗਾ ਔਰ ਪਰਮੇਸ਼ਵਰ ਨੇ ਜਦੋਂ ਮੂਸਾ ਦੇ ਦੁਆਰਾ ਵਿਵਸਥਾ ਨੂੰ, ਇੱਕ ਕਾਨੂੰਨ ਨੂੰ ਇਸ ਧਰਤੀ ਦੇ ਉੱਤੇ ਲੈ ਕੇ ਆਇਆ, ਤਾਂ ਉਸ ਕਾਨੂੰਨ ਦੇ ਵਿੱਚ ਜਦੋਂ ਉਹ ਤੰਬੂ ਨੂੰ, ਮਿਲਾਪ ਦਾ ਜੋ ਤੰਬੂ ਹੈ ਉਸ ਨੂੰ ਬਣਾਇਆ ਗਿਆ, ਤਾਂ ਉਸ ਤੰਬੂ ਦੇ ਵਿੱਚ ਜੋ ਪਹਿਲੀ ਸੇਵਕਾਈ ਜਿਹੜੀ ਕਰਨੀ ਸੀ, ਉਸ ਕੰਮ ਨੂੰ ਕਰਨ ਦੇ ਲਈ ਪਰਮੇਸ਼ਵਰ ਨੇ ਮੂਸਾ ਦੇ ਭਰਾ ਹਾਰੂਨ ਨੂੰ ਚੁਣਿਆ। ਔਰ ਜਦੋਂ ਉਸ ਨੂੰ ਚੁਣਿਆ ਔਰ ਤੋਂ ਬਾਅਦ ਉਸ ਨੂੰ ਇੱਕ ਸ਼ਾਹੀ ਸਪੈਸ਼ਲ ਅਲੱਗ ਤੋਂ ਵਸਤਰ ਦਿੱਤੇ ਗਏ ਔਰ ਉਹਦੇ ਸਿਰ ਦੇ ਉੱਪਰ ਤੇਲ ਲਗਾ ਕੇ ਉਸ ਨੂੰ ਮਸਾ ਕੀਤਾ ਗਿਆ। ਔਰ ਇਸੇ ਤਰ੍ਹਾਂ ਉਹਦੇ ਦੋ ਬੇਟੇ ਨਾਦਾਬ ਅਤੇ ਅਬੀਹੂ ਨੂੰ ਵੀ ਕੀਤਾ ਗਿਆ, ਉਹਨਾਂ ਨੂੰ ਤੇਲ ਲਗਾ ਕੇ ਮਸਾ ਕੀਤਾ ਗਿਆ, ਉਹਦਾ ਅਭਿਸ਼ੇਕ ਕੀਤਾ ਗਿਆ, ਤਾਂ ਕਿ ਇਹ ਪਰਮੇਸ਼ਵਰ ਦੇ ਉਹ ਖਾਸ ਕੰਮ ਕਰਨ ਜੋ ਪਰਮੇਸ਼ਵਰ ਦੇ ਤੰਬੂ ਦੇ ਵਿੱਚ ਪਰਮੇਸ਼ਵਰ ਨੇ ਇੱਕ ਯੋਜਨਾ ਦੇ ਤਹਿਤ ਠਹਿਰਾਏ ਨੇ। ਸੋ ਅਸੀਂ ਜਦੋਂ ਇਸ ਨੂੰ ਦੇਖਦੇ ਹਾਂ ਤਾਂ ਪਰਮੇਸ਼ਵਰ ਨੇ ਆਪਣੇ ਕੰਮਾਂ ਦੇ ਲਈ ਜੋ ਸੇਵਕਾਈ ਦਾ ਕੰਮ ਹੈ ਉਸ ਨੂੰ ਕਰਨ ਦੇ ਲਈ ਪਰਮੇਸ਼ਵਰ ਨੇ ਉਹ ਸਪੈਸ਼ਲ ਮਸਾ ਕੀਤਾ ਹੈ। ਔਰ ਜਦੋਂ ਅਸੀਂ ਬਾਈਬਲ ਦੇ ਵਿੱਚ ਦੇਖਦੇ ਹਾਂ ਤਾਂ ਜਦੋਂ ਵੀ ਖੁਦਾ ਨੇ ਆਪਣੇ ਕੰਮ ਨੂੰ ਖੜਾ ਕਰਨ ਦੇ ਲਈ, ਕੰਮ ਨੂੰ ਪੂਰਾ ਕਰਨ ਦੇ ਲਈ ਜਿਸ ਤਰ੍ਹਾਂ ਰਾਜਿਆਂ ਨੂੰ ਅਭਿਸ਼ੇਕ ਕੀਤਾ, ਤਾਂ ਉਹ ਵੀ ਉਸ ਸਮੇਂ ਦੇ ਵਿੱਚ ਵੀ ਇਹ ਦੂਸਰੇ ਤਰ੍ਹਾਂ ਦਾ ਕੀਤਾ ਗਿਆ, ਅਭਿਸ਼ੇਕ ਦੇ ਲਈ ਇਸਤੇਮਾਲ ਕੀਤਾ ਗਿਆ। ਪਹਿਲਾ ਤਰ੍ਹਾਂ ਦਾ ਅਭਿਸ਼ੇਕ ਜੋ ਸੇਵਕਾਈ ਦੇ ਲਈ, ਦੂਸਰੇ ਤਰ੍ਹਾਂ ਦਾ ਅਭਿਸ਼ੇਕ ਜੋ ਕਿਸੇ ਰਾਜੇ ਨੂੰ ਖੜਿਆ ਕਰਨ ਦੇ ਲਈ ਕਰਦਾ ਹੈ। ਔਰ ਇਹ ਦੋ ਤਰ੍ਹਾਂ ਦੇ ਮਸੇ ਦੇ ਵਿੱਚ ਜਦੋਂ ਅਸੀਂ ਬਾਈਬਲ ਦੇ ਵਿੱਚੋਂ ਵੀ ਉਸ ਆਇਤਾਂ ਨੂੰ ਮੈਂ ਦੱਸਾਂਗਾ ਇੱਕ ਵਾਰੀ, ਤੁਸੀਂ ਬਾਅਦ ਦੇ ਵਿੱਚ ਉਸ ਨੂੰ ਪੜ੍ਹ ਸਕਦੇ ਹੋ। ਜਦੋਂ ਹਾਰੂਨ ਦਾ ਅਭਿਸ਼ੇਕ ਤੇ ਉਸਦੇ ਬੇਟੇ ਦਾ ਅਭਿਸ਼ੇਕ ਕੀਤਾ ਗਿਆ, ਤਾਂ ਉਹ ਲੇਵੀਆਂ ਦੀ ਪੁਸਤਕ 8 ਅਧਿਆਇ 12 ਵਚਨ ਦੇ ਵਿੱਚ ਲਿਖਿਆ ਹੋਇਆ ਹੈ। ਤਾਂ ਉਹਨਾਂ ਨੂੰ ਪਰਮੇਸ਼ਵਰ ਨੇ ਕੀ ਕੀਤਾ? ਅਲੱਗ-ਅਲੱਗ ਤਰੀਕੇ ਦੇ ਨਾਲ ਉਹਨਾਂ ਨੂੰ ਮਸਾ ਕੀਤਾ ਔਰ ਉਹਨਾਂ ਦਾ ਅਭਿਸ਼ੇਕ, ਉਹਨਾਂ ਦਾ ਮਸਾ ਸਿਰਫ ਤੇ ਸਿਰਫ ਤੰਬੂ ਦੇ ਵਿੱਚ ਸੇਵਾ ਕਰਨ ਦੇ ਲਈ ਸੀ। ਹਾਂ, ਦੂਸਰੇ ਹੋਰ ਵੀ ਨਾਲ ਪਰਮੇਸ਼ਵਰ ਨੇ ਜਦੋਂ ਲੇਵੀ ਖਾਨਦਾਨ ਨੂੰ ਚੁਣਿਆ, ਤਾਂ ਉਸ ਦੇ ਵਿੱਚੋਂ ਲੇਵੀਆਂ ਦੇ ਹੀ ਅੱਗੇ ਤਿੰਨ ਤਰ੍ਹਾਂ ਦੇ ਹੋਰ ਵੀ ਗੁੱਟ ਸੀਗੇ, ਜਿਸ ਤਰ੍ਹਾਂ ਗੇਰਸ਼ੋਨ ਦਾ ਹੋ ਗਿਆ, ਕਹਾਥ ਦਾ ਹੋ ਗਿਆ, ਮਰਾਰੀ ਦਾ ਹੋ ਗਿਆ। ਇਹਨਾਂ ਨੂੰ ਵੀ ਅਲੱਗ-ਅਲੱਗ ਕੰਮਾਂ ਦੇ ਲਈ ਮਸਾ ਕੀਤਾ ਗਿਆ। ਪਰ ਸਾਡੇ ਜੋ ਕਹਿਣ ਦਾ ਮਤਲਬ ਹੈ, ਉਹ ਹੈ ਕਿ ਸਿਰਫ ਪਰਮੇਸ਼ਵਰ ਨੇ ਆਪਣੀ ਸੇਵਕਾਈ ਜੋ ਤੰਬੂ ਦੇ ਵਿੱਚ ਕਰਨੀ ਹੈ, ਉਹਦੇ ਲਈ ਪਰਮੇਸ਼ਵਰ ਨੇ ਉਹਨਾਂ ਲੋਕਾਂ ਤੋਂ ਅਲੱਗ ਕਰਨ ਦੇ ਲਈ ਉਹਨਾਂ ਨੂੰ ਮਸਾ ਕੀਤਾ ਹੈ, ਤਾਂ ਕਿ ਉਹ ਉਹਦੇ ਅਲੱਗ ਕੰਮ ਕਰ ਸਕਣ। ਦੂਸਰਾ ਜਿਹੜਾ ਅਸੀਂ ਗੱਲ ਕੀਤੀ ਕਿ ਰਾਜਿਆਂ ਨੂੰ ਖੜਾ ਕਰਨ ਦੇ ਲਈ, ਜਦੋਂ ਅਸੀਂ ਸੈਮੂਅਲ ਦੀ ਪੜ੍ਹਦੇ ਹਾਂ ਪੁਸਤਕ, ਤਾਂ ਉਹਦੇ ਵਿੱਚ ਪਹਿਲਾ ਸੈਮੂਅਲ 10 ਅਧਿਆਇ 1 ਵਚਨ ਦੇ ਵਿੱਚ ਦਿੱਤਾ ਹੋਇਆ ਹੈ ਕਿ ਜਦੋਂ ਸਾਊਲ ਨੂੰ ਮਸਾ ਕਰਨਾ ਹੈ, ਤਾਂ ਉਸ ਸਾਊਲ ਦੇ ਲਈ ਵੀ ਪਰਮੇਸ਼ਵਰ ਨੇ ਉਹ ਤੇਲ ਨੂੰ ਇਸਤੇਮਾਲ ਕਰਨ ਦੇ ਲਈ ਕਿਹਾ ਸੈਮੂਅਲ ਨੂੰ, ਔਰ ਉੱਥੇ ਵੀ ਉਹਨੇ ਤੇਲ ਲਾ ਕੇ ਉਸ ਨੂੰ ਮਸਾ ਕੀਤਾ, ਅਭਿਸ਼ੇਕ ਕੀਤਾ। ਦਾਊਦ ਦੇ ਲਈ ਵੀ ਅਸੀਂ ਜਦੋਂ ਪੜ੍ਹਦੇ ਹਾਂ, ਤਾਂ ਉੱਥੇ ਵੀ ਪਰਮੇਸ਼ਵਰ ਦਾ ਵਚਨ ਸਾਨੂੰ ਦੱਸਦਾ ਹੈ ਕਿ ਉੱਥੇ ਉਹਨੇ ਮਸਾ ਕਰਿਆ ਔਰ ਉਹਦੇ ਲਈ ਅਭਿਸ਼ੇਕ ਕਰਿਆ। ਔਰ ਜਦੋਂ ਏਲੀਯਾਹ ਦੇ ਵਿੱਚੋਂ ਅਸੀਂ ਦੇਖਦੇ ਹਾਂ ਪੁਸਤਕ ਦਾ ਪਹਿਲਾ ਰਾਜਾ 19 ਅਧਿਆਇ ਉਹਦੇ 15 ਤੇ 16 ਵਚਨ ਦੇ ਵਿੱਚ, ਤਾਂ ਹਜ਼ਾਏਲ ਔਰ ਯੇਹੂ ਨੂੰ ਜਦੋਂ ਰਾਜਾ ਬਣਾਉਣਾ ਸੀਗਾ, ਤਾਂ ਏਲੀਯਾਹ ਦੇ ਦੁਆਰਾ ਉਹਨਾਂ ਨੂੰ ਕੀ ਕੀਤਾ ਗਿਆ? ਮਸਾ ਕੀਤਾ ਗਿਆ। ਸੋ ਇਸ ਤਰ੍ਹਾਂ ਇਹ ਰਾਜਿਆਂ ਨੂੰ ਔਰ ਸੇਵਕਾਈ ਦੇ ਲਈ ਪਰਮੇਸ਼ਰ ਨੇ ਕੀ ਕੀਤਾ? ਮਸਾ ਕੀਤਾ, ਅਭਿਸ਼ੇਕ ਕਰਿਆ, ਅਲੱਗ ਕਰਨ ਦੇ ਲਈ, ਠਹਿਰਾਏ ਹੋਏ ਦੇ ਲਈ। ਔਰ ਜਦੋਂ ਤੀਸਰੇ ਤਰ੍ਹਾਂ ਦਾ ਅਸੀਂ ਇੱਕ ਹੋਰ ਮਸਾ ਦੇਖਦੇ ਹਾਂ ਬਾਈਬਲ ਦੇ ਵਿੱਚ, ਤਾਂ ਉਹ ਸਾਨੂੰ ਦੱਸਦਾ ਹੈ ਕਿ ਜਦੋਂ ਬਿਮਾਰਾਂ ਨੂੰ ਸ਼ੁੱਧ ਕੀਤਾ ਜਾਂਦਾ ਸੀ, ਜਿਸ ਤਰ੍ਹਾਂ ਕਿ ਕੋਈ ਕੋਹੜੀ ਅਗਰ ਸ਼ੁੱਧ ਹੋਣਾ, ਠੀਕ ਹੋ ਗਿਆ ਔਰ ਉਹ ਦੁਬਾਰਾ ਫਿਰ ਆਪਣੇ ਡੇਰੇ ਦੇ ਵਿੱਚ ਵਾਸ ਕਰਨਾ ਚਾਹੁੰਦਾ ਹੈ, ਤਾਂ ਉਸ ਦੇ ਲਈ ਫਿਰ ਇੱਕ ਰੀਤ ਹੁੰਦੀ ਸੀਗੀ ਕਿ ਉਸ ਟਾਈਮ ਦੇ ਵਿੱਚ ਉਸ ਨੂੰ ਜਾਜਕ ਕੋਲੇ ਜਾਂਦਾ ਸੀ, ਉਸ ਨੂੰ ਚੈੱਕ ਕਰਵਾਉਂਦਾ ਸੀ। ਅਗਰ ਉਹ ਠੀਕ ਹੈ, ਤੰਦਰੁਸਤ ਹੈ, ਤਾਂ ਫਿਰ ਉਸ ਤੋਂ ਬਾਅਦ ਉਸ ਦੇ ਉੱਤੇ ਵੀ ਤੇਲ ਲਗਾ ਕੇ ਉਸ ਨੂੰ ਸ਼ੁੱਧ ਕੀਤਾ ਜਾਂਦਾ ਸੀ ਔਰ ਫਿਰ ਉਸ ਨੂੰ 7 ਦਿਨ ਬਾਹਰ ਰੱਖ ਕੇ ਤੇ ਫਿਰ ਐਂਟਰ ਕੀਤਾ ਜਾਂਦਾ ਸੀਗਾ ਡੇਰੇ ਦੇ ਅੰਦਰ। ਤਾਂ ਇਹ ਸ਼ੁੱਧ ਕਰਨ ਦੇ ਲਈ ਵੀ ਕੀ ਹੁੰਦਾ ਸੀਗਾ? ਮਸਾ ਵਰਤਿਆ ਜਾਂਦਾ ਸੀ, ਤੇਲ ਦਾ ਇਸਤੇਮਾਲ ਕੀਤਾ ਜਾਂਦਾ ਸੀਗਾ। ਔਰ ਜਦੋਂ ਅਸੀਂ ਨਵੇਂ ਨੇਮ ਦੇ ਵਿੱਚੋਂ ਵੀ ਦੇਖਦੇ ਹਾਂ ਤਾਂ ਉੱਥੇ ਵੀ ਤੇਲ ਦਾ ਇਸਤੇਮਾਲ ਕੀਤਾ ਗਿਆ ਹੈ, ਪਰ ਹਾਂ, ਉਹਦੇ ਵਿੱਚ ਯਿਸੂ ਮਸੀਹ ਵੀ ਇਹਨਾਂ ਤਿੰਨੇ ਤਰ੍ਹਾਂ ਦੇ, ਅਸੀਂ ਟੋਟਲ ਜਿਹੜੇ ਅਭਿਸ਼ੇਕ ਦੇਖਿਆ, ਮਸਹ ਦੇਖਿਆ, ਉਹ ਤਿੰਨ ਤਰ੍ਹਾਂ ਦਾ ਹੈ, ਜਿਹਦਾ ਮਤਲਬ ਬਾਈਬਲ ਦੇ ਵਿੱਚ ਦਿੱਤਾ ਗਿਆ। ਪਹਿਲਾ ਕਿ ਇਹਦੇ ਵਿੱਚ ਸੇਵਕਾਈ ਦੇ ਲਈ ਅਭਿਸ਼ੇਕ, ਦੂਸਰਾ ਰਾਜਿਆਂ ਨੂੰ ਖੜਾ ਕਰਨ ਦੇ ਲਈ, ਤੀਸਰਾ ਕਿਸੇ ਨੂੰ ਸ਼ੁੱਧ ਕਰਨ ਦੇ ਲਈ ਬਿਮਾਰੀ ਦੇ ਵਿੱਚੋਂ। ਪਰ ਜਦੋਂ ਅਸੀਂ ਨਵੇਂ ਨੇਮ ਦੇ ਵਿੱਚੋਂ ਦੇਖਦੇ ਹਾਂ ਤਾਂ ਨਵੇਂ ਨੇਮ ਦੇ ਵਿੱਚ ਪਰਮੇਸ਼ਵਰ ਨੇ ਅਭਿਸ਼ੇਕ ਦਾ ਜੋ ਤਰੀਕਾ ਹੈ ਉਸ ਨੂੰ ਬਦਲ ਦਿੱਤਾ, ਕਿਉਂਕਿ ਮੈਂ ਤੇ ਤੁਸੀਂ ਸਭ ਕੀ ਹਾਂ, ਅਸੀਂ ਪ੍ਰਭੂ ਯਿਸੂ ਮਸੀਹ ਦੇ ਖਰੀਦੇ ਹੋਏ, ਉਸ ਲਹੂ ਦੇ ਖਰੀਦੇ ਹੋਏ ਲੋਕ ਹਾਂ। ਤਾਂ ਯਿਸੂ ਮਸੀਹ ਜਦੋਂ ਜਾਣ ਲੱਗਿਆ ਤਾਂ ਉਸਨੇ ਆਪਣੇ ਚੇਲਿਆਂ ਨੂੰ ਕਿਹਾ, ਕਹਿੰਦਾ ਕਿ ਜਾਓ ਤੇ ਜਾ ਕੇ ਸੁਸਮਾਚਾਰ ਦਾ ਪ੍ਰਚਾਰ ਕਰੋ, ਮੇਰੇ ਸੇਵਾ ਦਾ ਕੰਮ ਕਰੋ, ਤੁਹਾਨੂੰ ਮੈਂ ਆਪਣੇ ਲਹੂ ਦੇ ਨਾਲ ਕੀ ਕੀਤਾ ਹੋਇਆ ਹੈ, ਮੁੱਲ ਲਿਆ ਹੋਇਆ। ਜਦੋਂ ਤੁਸੀਂ ਇਬਰਾਨੀਆਂ ਦੀ ਪੱਤਰੀ ਦੇ ਵਿੱਚੋਂ ਪੜ੍ਹਦੇ ਹੋ, ਉੱਥੇ ਲਿਖਿਆ ਹੈ, ਤੁਸੀਂ ਤਾਂ ਮੁੱਲ ਲਏ ਗਏ ਹੋ, ਇਹ ਦੇਹ ਤੁਹਾਡੀ ਜਿਹੜੀ ਹੈਕਲ ਮੇਰੀ ਕੀ ਬਣ ਗਈ ਹੈ, ਇਹ ਹੁਣ ਇਹ ਹੈਕਲ ਬਣ ਗਈ ਹੈ, ਉਹ ਮੈਂ ਇਸ ਨੂੰ ਖਰੀਦਿਆ ਹੈ ਆਪਣੇ ਲਹੂ ਦਾ ਦਾਮ ਦੇ ਕੇ। ਇਸ ਕਰਕੇ ਹੁਣ ਤੁਹਾਡਾ ਇਹਦੇ ਤੇ ਅਧਿਕਾਰ ਨਹੀਂ ਬਲਕਿ ਮੇਰਾ ਅਧਿਕਾਰ ਹੈ। ਹੁਣ ਤੁਸੀਂ ਸੇਵਕਾਈ ਦਾ ਕੰਮ ਕਰਨਾ ਹੈ ਔਰ ਸੇਵਾ ਦਾ ਪ੍ਰਚਾਰ ਕਰਨਾ ਹੈ ਔਰ ਜਾ ਕੇ ਸੁਸਮਾਚਾਰ ਦਾ ਪ੍ਰਚਾਰ ਕਰਨਾ। ਔਰ ਜਦੋਂ ਅਸੀਂ ਨਵੇਂ ਨੇਮ ਦੇ ਵਿੱਚ ਦੇਖਦੇ ਹਾਂ ਤਾਂ ਉਹਦੇ ਵਿੱਚ ਹੁਣ ਤੇਲ ਲਗਾ ਕੇ ਉਸਨੂੰ ਸੇਵਾ ਦੇ ਲਈ ਅਲੱਗ ਤੋਂ ਨਹੀਂ ਤੋਰਿਆ ਜਾਂਦਾ, ਬਲਕਿ ਉਹਨੂੰ ਦੋ ਬੰਦੇ ਪ੍ਰਾਰਥਨਾ ਕਰਕੇ ਉਹਨੂੰ, ਜਦੋਂ ਅਸੀਂ ਇਹਦੇ ਵਿੱਚ ਰਸੂਲਾਂ ਦੇ ਕਿਤਾਬ 13 ਦੇ 3 ਵਚਨ ਦੇ ਵਿੱਚੋਂ ਦੇਖਦੇ ਹਾਂ ਤਾਂ ਜਦੋਂ ਸੇਵਾ ਦੇ ਲਈ ਤੋਰਿਆ ਜਾਂਦਾ ਸੀ ਤਾਂ ਉਹਨਾਂ ਦੇ ਲਈ ਪ੍ਰਾਰਥਨਾ ਕੀਤੀ ਜਾਂਦੀ ਸੀਗੀ, ਪ੍ਰਾਰਥਨਾ ਕਰਕੇ ਉਹਨਾਂ ਨੂੰ ਸੇਵਾ ਦੇ ਲਈ ਤੋਰ ਦਿੱਤਾ ਜਾਂਦਾ ਸੀਗਾ ਤਾਂ ਕਿ ਉਹ ਆਪਣੀ ਖੁਦਾ ਦੇ ਵਿੱਚ ਸੇਵਾ ਦੇ ਕੰਮ ਨੂੰ ਕੀ ਕਰ ਸਕਣ, ਉਹ ਪੂਰਾ ਕਰਨ। ਇਹ ਸੀਗਾ ਸੇਵਾ ਦਾ ਜੋ ਪਹਿਲੇ ਨਿਯਮ ਦੇ ਵਿੱਚ ਔਰ ਪੁਰਾਣੇ ਨੇਮ 'ਚ ਔਰ ਨਵੇਂ ਨੇਮ ਦੇ ਵਿੱਚ ਇਹਦਾ ਫਰਕ ਹੈ ਕਿ ਪਹਿਲਾਂ ਤੇਲ ਲਾ ਕੇ ਮਸਹ ਕੀਤਾ ਜਾਂਦਾ ਸੀਗਾ, ਪਰ ਬਾਅਦ ਦੇ ਵਿੱਚ ਉਸ ਨੂੰ ਤੇਲ ਲਾ ਕੇ ਮਸਹ ਨਹੀਂ ਸੀ ਕਰਿਆ ਜਾਂਦਾ, ਬਲਕਿ ਉਹਦੇ ਲਈ ਪ੍ਰਾਰਥਨਾ ਕਰਕੇ ਉਹਨੂੰ ਸੇਵਾ ਦੇ ਲਈ ਤੋਰਿਆ ਜਾਂਦਾ ਸੀਗਾ। ਜਿਹੜਾ ਦੂਸਰਾ ਹੈ ਰਾਜਿਆਂ ਦੇ ਲਈ, ਤਾਂ ਪਰਮੇਸ਼ਵਰ ਦਾ ਵਚਨ ਦੱਸਦਾ ਹੈ ਨਵੇਂ ਨਿਯਮ ਦੇ ਵਿੱਚ ਕਿ ਪਰਮੇਸ਼ਵਰ ਨੇ ਸਾਨੂੰ ਆਪਣੇ ਧੀਆਂ ਅਤੇ ਪੁੱਤਰ ਹੋਣ ਦਾ ਕੀ ਦੇ ਦਿੱਤਾ, ਹੱਕ ਦੇ ਦਿੱਤਾ। ਔਰ ਜਿਸ ਤਰ੍ਹਾਂ ਲਿਖਿਆ ਹੋਇਆ ਹੈ ਪ੍ਰਕਾਸ਼ ਦੀ ਪੋਥੀ ਦੇ ਵਿੱਚ ਵੀ ਕਿ 19 ਅਧਿਆਇ ਦੇ ਵਿੱਚ ਕਿ ਉਹ ਰਾਜਿਆਂ ਦਾ ਰਾਜਾ ਤੇ ਪ੍ਰਭੂਆਂ ਦਾ ਪ੍ਰਭੂ ਹੈ। ਔਰ ਅਸੀਂ ਸਭ ਜਾਣਦੇ ਹਾਂ ਕਿ ਜਿੰਨੇ ਪਰਮੇਸ਼ਵਰ ਦੇ ਵਚਨ ਨੂੰ ਜਾਣਨ ਵਾਲੇ ਨੇਗੇ ਕਿ ਅਸੀਂ ਕੀ ਹਾਂ, ਉਹਦੇ ਧੀਆਂ ਦੇ ਪੁੱਤਰ ਹਾਂ, ਤੇ ਅਸੀਂ ਕੀ ਹਾਂ, ਉਹਦੇ ਰਾਜਿਆਂ ਦੇ ਰਾਜੇ ਹਾਂ। ਹਾਲੇਲੂਇਆ। ਅਸੀਂ ਪਰਮੇਸ਼ਵਰ ਦੇ ਕੀ ਹਾਂ ਅਸਲ ਦੇ ਵਿੱਚ ਧੀਆਂ ਅਤੇ ਪੁੱਤਰ। ਔਰ ਅਸੀਂ ਇੱਥੇ ਦੇ ਨਹੀਂ, ਬਲਕਿ ਜਿੱਥੋਂ ਸਾਡਾ ਸਵਰਗੀ ਪਿਤਾ ਹੈ, ਅਸੀਂ ਉੱਥੇ ਦੇ ਰਾਜਕੁਮਾਰ ਤੇ ਰਾਜੇ ਹਾਂ। ਕਿਉਂਕਿ ਉਹ ਸਵਰਗ ਦਾ ਸੀ, ਇਸ ਕਰਕੇ ਅਸੀਂ ਵੀ ਕੀ ਹਾਂ, ਸਵਰਗ ਦੇ ਹੀ ਹਾਂ। ਧਰਤੀ ਦੇ ਉੱਤੇ ਵਚਨ 'ਚ ਲਿਖਿਆ ਕਿ ਤੁਹਾਨੂੰ ਕਲੇਸ਼ ਹੈ, ਦੁੱਖ ਹੈ, ਪਰੇਸ਼ਾਨੀ ਹੈ, ਪਰੰਤੂ ਸਵਰਗ ਦੇ ਵਿੱਚ ਤੁਹਾਡੇ ਲਈ ਅਨੰਤ ਜੀਵਨ ਹੈ, ਸੁੱਖ ਹੈ, ਸ਼ਾਂਤੀ ਹੈ। ਹਾਲੇਲੂਇਆ। ਤਾਂ ਅਸੀਂ ਸਭ ਇੱਥੇ ਜਦੋਂ ਤੱਕ ਧਰਤੀ ਦੇ ਉੱਤੇ ਹਾਂ, ਜਦੋਂ ਅਸੀਂ ਸੇਵਾ ਦੇ ਕੰਮ ਦੇਖਦੇ ਹਾਂ, ਅਸੀਂ ਇੱਕ ਰਾਜਿਆਂ ਦੀ ਭੂਮਿਕਾ ਵੀ ਨਿਭਾਉਂਦੇ ਹਾਂ, ਔਰ ਜਦੋਂ ਅਸੀਂ ਦੇਖਦੇ ਹਾਂ, ਅਸੀਂ ਇੱਕ ਸੇਵਕਾਈ ਦੀ ਭੂਮਿਕਾ ਨੂੰ ਵੀ ਨਿਭਾਉਂਦੇ ਹਾਂ। ਔਰ ਜਦੋਂ ਅਸੀਂ ਜਿਸ ਤਰ੍ਹਾਂ ਪੁਰਾਣੇ ਨੇਮ ਦੇ ਵਿੱਚ ਮੈਂ ਦੱਸਿਆ ਕਿ ਰੋਗ ਤੋਂ ਸ਼ੁੱਧ ਜਦੋਂ ਕੀਤਾ ਜਾਂਦਾ ਸੀਗਾ, ਤਾਂ ਉਦੋਂ ਵੀ ਉਹਦੇ ਲਈ ਮਸਹ ਕੀਤਾ ਜਾਂਦਾ ਸੀ, ਅਭਿਸ਼ੇਕ ਕੀਤਾ ਜਾਂਦਾ ਸੀ। ਪਰ ਜਦੋਂ ਅਸੀਂ ਨਵੇਂ ਨੇਮ 'ਚ ਦੇਖਦੇ ਹਾਂ, ਤਾਂ ਯਾਕੂਬ ਦੀ ਪੱਤਰੀ ਦੇ ਵਿੱਚ 5 ਅਧਿਆਇ ਦੇ 14-15 ਵਚਨ 'ਚ ਲਿਖਿਆ ਹੋਇਆ ਹੈ ਕਿ ਤੁਸੀਂ ਕਲੀਸਿਆ ਦੇ ਬਜ਼ੁਰਗਾਂ ਨੂੰ ਸੱਦ ਕੇ ਉਹਦੇ ਉੱਤੇ ਤੇਲ ਝੱਸੋ, ਉਹਦੇ ਲਈ ਪ੍ਰਾਰਥਨਾ ਕਰੋ ਤਾਂ ਕਿ ਉਹ ਰੋਗੀ ਹੈ ਕੀ ਹੋ ਜਾਵੇਗਾ, ਉਹ ਚੰਗਾ ਹੋ ਜਾਵੇਗਾ। ਜੋ ਪ੍ਰਾਰਥਨਾ ਵਿਸ਼ਵਾਸ ਦੇ ਦੁਆਰਾ ਕੀਤੀ ਜਾਏ, ਉਹਦੇ ਨਾਲ ਚੰਗਾ ਹੋ ਜਾਵੇਗਾ। ਪਰ ਉੱਥੇ ਵੀ ਤੇਲ ਲਗਾ ਕੇ ਉਸ ਨੂੰ ਕਿਹਾ, ਉਹ ਚੰਗਿਆਈ ਦੇ ਲਈ ਵੀ ਦੇ ਦਿੱਤਾ ਕਿ ਤੁਸੀਂ ਉਸ ਨੂੰ ਰੋਗਾਂ ਤੋਂ ਕੀ ਕਰ ਸਕਦੇ ਹੋ, ਆਜ਼ਾਦ ਕਰ ਸਕਦੇ ਹੋ। ਜਿਸ ਤਰ੍ਹਾਂ ਮੱਤੀ ਦੀ ਇੰਜੀਲ ਦੇ ਵਿੱਚ ਵੀ ਦਿੱਤਾ ਹੋਇਆ 10 ਅਧਿਆਇ ਵਿੱਚ ਔਰ ਉਹਦਾ 8 ਵਚਨ 'ਚ ਕਿ ਤੁਸੀਂ ਜਾਓ ਤੇ ਜਾ ਕੇ ਰੋਗੀਆਂ ਨੂੰ ਚੰਗਿਆਂ ਕਰੋ ਔਰ ਮੁਰਦਿਆਂ ਨੂੰ ਜਿਵਾਲੋ, ਕੋੜ੍ਹੀਆਂ ਨੂੰ ਸ਼ੁੱਧ ਕਰੋ, ਭੂਤਾਂ ਨੂੰ ਕੱਢੋ, ਮੁਫਤ ਲਿਆ ਹੈ ਤੇ ਮੁਫਤ ਹੀ ਦਵੋ। ਤਾਂ ਇਸ ਤਰ੍ਹਾਂ ਪਰਮੇਸ਼ਵਰ ਦਾ ਵਚਨ ਸਾਨੂੰ ਦੱਸਦਾ ਹੈ ਕਿ ਅਸੀਂ ਕੀ ਕਰਨਾ ਹੈ। ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਲੋਕਾਂ ਨੂੰ ਪਰਮੇਸ਼ਵਰ ਦੇ ਸੁਸਮਾਚਾਰ ਦਾ ਪ੍ਰਚਾਰ ਦੀ ਸੇਵਕਾਈ ਨੂੰ ਕਰਨਾ ਹੈ। ਰਾਜਿਆਂ ਦੀ ਤਰ੍ਹਾਂ ਅਸੀਂ ਕੰਮ ਕਰਨਾ ਹੈ। ਜਿਸ ਤਰ੍ਹਾਂ ਉਹਨੇ ਕਿਹਾ ਕਿ ਤੁਸੀਂ ਰਾਜਿਆਂ ਦੇ ਰਾਜੇ, ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਅਸੀਂ ਕੀ ਹਾਂ, ਉਹ ਰਾਜੇ ਹਾਂ। ਔਰ ਤੀਸਰਾ ਕੀ ਹੈ? ਅਸੀਂ ਬਿਮਾਰਾਂ ਨੂੰ ਸ਼ੁੱਧ ਕਰਨ ਦੇ ਲਈ ਉਹਨਾਂ ਦੇ ਲਈ ਪ੍ਰਾਰਥਨਾ ਕਰਨੀ ਹੈ। ਪ੍ਰਭੂ ਆਪਣੇ ਆਪ ਹੀ ਚੰਗਿਆਈ ਦੇਗਾ। ਮੁਫਤ ਲਿਆ ਹੈ ਤੇ ਮੁਫਤ ਹੀ ਦੇਣਾ ਹੈ। ਤਾਂ ਬਾਈਬਲ ਸਾਨੂੰ ਅਭਿਸ਼ੇਕ ਦੇ ਲਈ ਜੋ ਦੱਸਦੀ ਹੈ, ਉਹ ਤਿੰਨ ਪ੍ਰਕਾਰ ਦੇ ਅਭਿਸ਼ੇਕ ਦੇ ਬਾਰੇ ਦੱਸਦੀ ਹੈ। ਪਰੰਤੂ ਨਵੇਂ ਨੇਮ ਦੇ ਵਿੱਚ ਇੱਕ ਵਿਸ਼ਵਾਸੀ ਵੀ ਕੀ ਬਣ ਜਾਂਦਾ ਹੈ? ਇਹਨਾਂ ਤਿੰਨੇ ਚੀਜ਼ਾਂ ਦਾ ਅਧਿਕਾਰੀ ਬਣ ਜਾਂਦਾ ਹੈ। ਕਿਉਂਕਿ ਲੂਕਾ ਦੀ ਇੰਜੀਲ 9 ਅਧਿਆਇ ਦੇ ਵਿੱਚ ਲਿਖਿਆ ਹੈ ਕਿ ਮੈਂ ਤੁਹਾਨੂੰ ਇਹ ਇਖਤਿਆਰ ਦਿੰਦਾ ਹਾਂ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਕੀ ਦਿੰਦਾ ਹਾਂ? ਇਖਤਿਆਰ ਦਿੰਦਾ, ਅਧਿਕਾਰ ਦਿੰਦਾ। ਤਾਂ ਸਾਨੂੰ ਅਧਿਕਾਰ ਦਿੱਤਾ ਹੋਇਆ ਪਰਮੇਸ਼ਵਰ ਨੇ, ਅਸੀਂ ਅਧਿਕਾਰ ਪਾਏ ਹੋਏ ਲੋਕ ਹਾਂ। ਅਸੀਂ ਇਹਨਾਂ ਤਿੰਨਾਂ ਚੀਜ਼ਾਂ ਦੀ ਸੇਵਾ ਨੂੰ ਇਕੱਠੇ ਲੈ ਕੇ ਚੱਲਦੇ ਹਾਂ। ਹੁਣ ਸਾਡੇ ਲਈ ਉਹ ਅਲੱਗ-ਅਲੱਗ ਤਰੀਕੇ ਦੇ ਨਾਲ ਮਸਹ ਕਰਕੇ ਚੱਲਣ ਦੀ ਜ਼ਰੂਰਤ ਨਹੀਂ, ਬਲਕਿ ਇੱਕੋ ਹੀ ਇਨਸਾਨ ਇਹਨਾਂ ਤਿੰਨਾਂ ਚੀਜ਼ਾਂ ਦੇ ਅਭਿਸ਼ੇਕ ਨੂੰ ਲੈ ਕੇ ਚੱਲਦਾ ਹੈ, ਜੋ ਪਰਮੇਸ਼ਵਰ ਦੇ ਲਹੂ ਦੀ ਕੀਮਤ ਨੂੰ ਜਾਣਦਾ ਹੈ, ਜੋ ਉਹਦੀ ਸੇਵਾ ਦੇ ਕੰਮ ਨੂੰ ਜਾਣਦਾ ਹੈ, ਜੋ ਉਹਦੇ ਉਸ ਕੁਰਬਾਨੀ ਨੂੰ ਜੋ ਉਹਨੇ ਸਲੀਬ ਦੇ ਉੱਤੇ ਮੇਰੇ ਤੇ ਤੁਹਾਡੇ ਲਈ ਦਿੱਤੀ ਹੈ, ਉਸ ਨੂੰ ਉਹ ਜਾਣਦਾ ਹੈ, ਪਹਿਚਾਣਦਾ ਹੈ, ਤਾਂ ਉਹ ਇਹਨਾਂ ਤਿੰਨੇ ਅਭਿਸ਼ੇਕ ਨੂੰ ਆਪਣੇ ਵਿੱਚ ਨਾਲ ਲੈ ਕੇ ਚੱਲਦਾ ਹੈ। ਤਾਂ ਪਰਮੇਸ਼ਵਰ ਆਪ ਸਭਨਾਂ ਦੇ ਅੰਦਰ, ਜਿੰਨੇ ਵੀ ਸੁਣ ਰਹੇ ਨੇ ਜਾਂ ਦੇਖ ਰਹੇ ਨੇ, ਆਪ ਤਿੰਨਾਂ ਦੇ ਉਹ ਸਭਨਾਂ ਦੇ ਅੰਦਰ ਇਹ ਤਿੰਨਾਂ ਚੀਜ਼ਾਂ ਦੀ ਸੇਵਕਾਈ ਨੂੰ ਪੂਰਿਆਂ ਕਰੇ। ਮੈਂ ਵਿਸ਼ਵਾਸ ਕਰਦਾ ਹਾਂ ਜਿੰਨੇ ਜਣਿਆਂ ਨੇ ਵੀ ਸੁਣਿਆ ਹੈ, ਉਹ ਸਭ ਇਸ ਵਚਨ ਦੇ ਦੁਆਰਾ ਆਪਣੇ ਅੰਦਰ ਇੱਕ ਪਰਮੇਸ਼ਵਰ ਦੀ ਅਦਭੁਤ ਸਾਮਰਥ ਨੂੰ ਹਾਸਲ ਕਰਨਗੇ, ਉਹ ਤਿੰਨੇ ਅਭਿਸ਼ੇਕ ਨੂੰ ਆਪਣੇ ਅੰਦਰੋਂ ਉਹ ਮਹਿਸੂਸ ਕਰਨਗੇ ਔਰ ਆਉਣ ਵਾਲੇ ਸਮੇਂ 'ਚ ਇਹਦਾ ਇਸਤੇਮਾਲ ਪਰਮੇਸ਼ਵਰ ਦੇ ਨਾਮ ਨੂੰ ਹੋਰ ਵੀ ਜ਼ਿਆਦਾ ਫੈਲਾਉਣ ਦੇ ਵਿੱਚ, ਤਾਂ ਕਿ ਪ੍ਰਭੂ ਦੇ ਨਾਮ ਨੂੰ ਮਹਿਮਾ ਮਿਲੇ ਔਰ ਪਰਮੇਸ਼ਵਰ ਦਾ ਨਾਮ ਸਾਡੇ ਦੁਆਰਾ ਉੱਚਾ ਉਠਾਇਆ ਜਾਏ। ਪਰਮੇਸ਼ਵਰ ਆਪ ਸਭਨਾਂ ਨੂੰ ਆਸ਼ੀਸ਼ ਬਰਕਤ ਦੇ। ਆਮੀਨ। ਜੈ ਮਸੀਹ।